ਸੋ ਕਹੋ ਟਲ ਗੁਰ ਸੇਵੀਆ ਅਹਨੇ ਸਹਜ ਸੁਭਾਏ ਦਰਸਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿ ਫਤਖ ਸੰਮਦੀ ਨੂਰ ਅਰਸਹੁ ਕੁਰਸਹੁ ਝਟੀਆ ਤੋਦੋ ਡਠੇ ਸੱਚ ਪਾਤੇ ਸਾਹ ਮਾਲ ਜਨਮ ਜਨਮ ਦੀ ਕਟੀਆ ਸਜਣ ਸੱਚ ਪਾਤੇ ਸਾਹ ਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਆ ਸਵਨਾ ਦਾ ਸੱਜਣ ਸੱਚਾ ਪਾਤਿਸਾ ਸਿਰ ਸਾਹ ਦਾ ਕੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ गड़ा महल्ला चौथा हौ बलारी ਜੈ ਨਾ ਹਰ ਹਰ ਨਾਮ ਆਧਾਰੂ ਰਾਮ ਗੁਰ ਸਤ ਗੁਰ ਨਾਮ ਧਿਰਡਾਇਆ ਮੇਰੀ ਜਿੰ ਦੋੜੀਏ ਦੇਖ ਪਾਓ ਜਲ ਤਾਰਨ ਹਾਰੂ ਰਾਮ बलिहारी तरी हार हार न न अदारू राम गुर सतगुर नाम दुराया मेरी जिंद ਬਿਖ ਭਾਉ ਜਲ ਤਾਰਨ ਹਾਰੂ ਰਾਮ ਜੇਨਾ ਇਕ ਮਨ ਹਰ ਧਿਆਇਆ ਮੇਰੀ ਜਿੰਦੂੜੀਏ ਤੇ ਸੰਤ ਜਨਾ ਜੈਕਾਰੂ ਰਾਮ ਨਾਨਕ ਹਰਿ ਜਪ ਸੁਖ ਪਾਇਆ ਮੇਰੀ ਜਿੰਦੂੜੀਏ ਸਭ ਦੁੱਖ ਨਿਵਾਰਨ ਹਾਰੂ ਰਾਮ ਸਾਲਸਲਾ ੰਨਹਾ ਮੇਰੀ ਜਿੰਦੂੜੀਏ ਗੁਣ ਗਾਵ ਹਰ ਪ੍ਰਭ ਕੇ ਰਾਮਉ ਤੇ ਸ੍ਰਵਨ ਪਲੇ ਸੋ ਵੇ ਕਹਾ ਮੇਰੀ ਜਿੰਦੂੜੀਏ ਹਰ ਕੀਰਤਨ ਸੁਣ ਹੈ ਹਰ ਤੇਰੇ ਰਾਮ ਸੂਸੀਸ ਪਾਲ ਤਵਿੱਤਰ ਪਾਵਨ ਹੈ ਮੇਰੀ ਜਿੰਦੂੜੀ ਜੋ ਜਾਏ ਲੱਗ ਗੁਰ ਪਾਰੇ ਰਾਮ ਗੋਰੇ ਵਿਕਟਾ ਹੋ ਨਾਨਕ ਵਾਰਿਆ ਮੇਰੀ ਜਿੰਦੜੀਏ ਜੇ ਨ ਹਰ ਹਰ ਨਾਮ ਚਿਤੇਰੇ ਦਾਮ ਤੇਨੇ ਤਰ ਭਲੇ ਸਾਦੋ ਸਤਗੁਰ ਦੇਖਹ ਰਾਮ ਤੇ ਹਾਸਤ ਕੁਲੀਤ ਪਵਿੱਤਰ ਹੈ ਮੇਰੀ ਜਿੰਦੜੀ ਜੋ ਹਰ ਜਸ ਹਰ ਹਰ ਲਖਹ ਰਾਮ ਸਤੇ ਜਨਕ ਪਾਗ ਨਿਤ ਪੂਜਿਆ ਮੇਰੀ ਜਿੰਦੜੀਏ ਤੇਸ ਜਨਕ ਪਾਗ ਨਿਤ ਪੂਜਿਆ ਮੇਰੀ ਜਿੰਦੜੀਏ ਜੋ ਨਾਰਗ ਧਰਮ ਚਲੇ ਸਹਰਾਮ ਨਾਨਕ ਤੇਨੂ ਵਿੱਟ ਹੋ ਵਾਰਿਆ ਮੇਰੀ ਜਿੰਦੜੀਏ ਹਾਰ ਸੋਣ ਹਰ ਨਾਮ ਮਨਿਸ ਸਹਾਰਾ ਮੈਂ ਤਰ ਤੋ ਪਾਤਾਲ ਆਕਾ ਸੁਹਾ ਮੇਰੀ ਜਿੰਦੂੜੀ ਸਭ ਹਰ ਹਰ ਨਾਮ ਧਿਆਵੈ ਰਾਮ ਪਾਉਣ ਪਾਣੀ ਬੈ ਸੰਤੋ ਮੇਰੀ ਜਿੰਦੂੜੀ ਨ ਰਜਸ ਗਾਵ ਰਾਮ ਵਾਣ ਪਰੇ ਸਾਦੂ ਆਕਾਰ ਹੈ ਮੇਰੀ ਜਿੰਦੜੀ ਮੁਖ ਹਰ ਹਰ ਨਾਮ ਤੇ ਆਵੇ ਰਾਮ ਨਾਨਕ ਹਾਰੇ ਦਰਪਨਾਇਆ ਮੇਰੀ ਜਿੰਦੜੀਏ ਜੋ ਗੁਰਮੁਖ ਭਗਤ ਮਨ ਲਾਵੇ ਰਾਮ ਵਣtreਣਾ ਸਭ ਆਕਾਰ ਹੈ ਮੇਰੀ ਜਿੰਦੜੀਏ ਮੁਖ ਹਰ ਹਰ ਨਾਮ ਧਿਆਵੈ ਰਾਮ ਨਾਨਕ ਤੇ ਹਰ ਦਰ ਪਨਾਇਆ ਮੇਰੀ ਜਿੰਦੂੜੇ ਲੋਕ ਭਗਤ ਮਨ ਲਾਵੈ ਰਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਹਾਰ ਘੜਾ ਮਹੱਲਾ ਚੌਥਾ ਕਾਉ ਬਲੇ ਹਾਰੀ ਤੈਨ ਕਾਉ ਮੇਰੀ ਜਿੰਦੂੜੀਏ ਜੇਨ ਹਰ ਹਰ ਨਾਮ ਆਧਾਰੋ ਰਾਮ ਗੁਰ ਸਤ ਗੁਰ ਨਾਮ ਦਿੜੜਾਇ ਮੇਰੀ ਜਿੰਦੂੜੀਏ ਦੇਖ ਪਾਉ ਜਲ ਤਾਰਨ ਹਾਰੋ ਰਾਮ